ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ੍ਹ ਤੋਂ ਵਿਸ਼ਾ ਆਰੰਭ ਕੀਤਾ ਹੈ, ਆਪ ਜਪੋ ਅਵਰਾ ਨਾਮ ਜਪਾਵੋ। ਤੋਂ ਪਾਵਨ ਸ਼ਲੋਕ ਗੁਰੂ ਅਮਰਦਾਸ ਜੀ ਪਾਤਸ਼ਾਹ ਜੀ ਦਾ ਅਸੀਂ ਲਿਆ ਸੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਵੈ। ਸਿੱਖ ਦੀ ਰਹਿਣੀ ਬਹਿਣੀ ਇਸ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਨੇ ਸਮਝਾਈ ਕਿ ਅੰਮ੍ਰਿਤ ਵੇਲਾ ਜਾਗ ਕੇ ਪਰਮਾਤਮਾ ਨਾਮ ਜਪੇ, ਦਿਨੇ ਕਿਰਤ ਕਾਰ ਕਰੇ, ਬਹਿੰਦੇ ਉੱਠਦੇ ਪਰਮਾਤਮਾ ਨਾਮ ਜਪੇ, ਆਪ ਜਪੇ, ਹੋਰਾਂ ਨੂੰ ਵੀ ਨਾਮ ਜਪਾਵੇ। ਇਸ ਸ਼ਲੋਕ ਦੀ ਆਖਰੀ ਪੰਕਤੀ ਸੀ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਗੁਰੂ ਸਾਹਿਬ ਉਸ ਦੇ ਚਰਨਾਂ ਦੀ ਧੂੜ ਮੰਗਦੇ ਨੇ, ਉਸ ਗੁਰਸਿੱਖ ਦੀ, ਜੋ ਆਪ ਵੀ ਨਾਮ ਜਪਦਾ ਹੈ, ਹੋਰਾਂ ਨੂੰ ਵੀ ਜਪਾਉਂਦਾ ਹੈ। ਇਹ ਜ਼ਰੂਰੀ ਹੈ ਕਿ ਹਰ ਸਿੱਖ ਜਿਹੜਾ ਹੈ, ਉਹ ਆਪ ਇੱਕ ਧਰਮੀ ਹੋਵੇ ਔਰ ਧਰਮੀ ਪ੍ਰਚਾਰਕ ਵੀ ਬਣੇ, ਧਰਮ ਦਾ ਪ੍ਰਚਾਰ ਵੀ ਕਰੇ, ਕਿ ਜਿਸ ਤਰ੍ਹਾਂ ਅਸੀਂ ਵਿਚਾਰ ਕੀਤੀ ਸੀ ਕਿ ਇਹ ਸਾਡੀ ਡਿਊਟੀ ਹੈ, ਇਹ ਗੁਰੂ ਸਾਹਿਬ ਸਾਡੇ ਸਿਰ ਤੇ ਇੱਕ ਫਰਜ਼ ਥੋਪ ਗਏ ਹਨ ਕਿ ਅਸੀਂ ਆਪਣਾ ਨਿੱਜੀ ਜੀਵਨ ਵੀ ਧਾਰਮਿਕ ਜੀਏ ਤੇ ਸੰਸਾਰ ਵਿੱਚ ਹੀ ਉਸ ਧਰਮ ਦਾ ਪ੍ਰਚਾਰ ਕਰੀਏ। ਹੁਣ ਪ੍ਰਚਾਰ ਬਹੁਤ ਹੋ ਰਿਹਾ ਹੈ, ਕੀਰਤਨ ਰਾਹੀਂ, ਕਥਾਵਾਂ ਰਾਹੀਂ, ਲੈਕਚਰਾਂ ਰਾਹੀਂ, ਇਤਿਹਾਸਕ ਲੈਕਚਰਾਂ ਰਾਹੀਂ, ਕਵੀ ਦਰਬਾਰ ਹੁੰਦੇ ਨੇ, ਕਵਿਤਾਵਾਂ ਰਾਹੀਂ ਵੀ ਸਿੱਖ ਇਤਿਹਾਸ ਦਾ, ਸਿੱਖ ਜੀਵਨ ਜਾਚ ਦਾ ਪ੍ਰਚਾਰ ਕੀਤਾ ਜਾਂਦਾ ਹੈ। ਤੋ ਆਮ ਤੌਰ ਤੇ ਕਈ ਲੋਕ ਕਹਿ ਦਿੰਦੇ ਨੇ ਜੀ, ਪ੍ਰਚਾਰਕਾਂ ਦੇ ਆਪਣੇ ਜੀਵਨ ਨਹੀਂ ਜੀ, ਇਹਨਾਂ ਦੇ ਆਪਣੇ ਆਚਰਣ ਨਹੀਂ, ਇਹਨਾਂ ਲੋਕਾਂ ਨੂੰ ਸਮਝਾਉਂਦੇ ਫਿਰਦੇ ਨੇ। ਇਹ ਗੱਲ ਵੀ ਠੀਕ ਹੈ। ਗੁਰਬਚਨ ਬਹੁਤ ਜਗ੍ਹਾ ਤੇ ਆਇਆ ਹੈ, ਉਹ ਪੁਰਖ ਪ੍ਰਾਣੀ ਧੰਨ ਧੰਨ, ਸੋ ਪੁਰਖ, ਓਹ ਪੁਰਖ ਪ੍ਰਾਣੀ ਧੰਨ, ਜਨ ਹਰਿ ਉਪਦੇਸ਼ ਕਰੇ ਪਰ ਉਪਕਾਰਿਆ। ਉਹ ਪੁਰਖ, ਉਹ ਇਨਸਾਨ ਪ੍ਰਾਣੀ ਧੰਨ ਹੈ ਜੋ ਉਪਦੇਸ਼ ਕਰੇ ਪਰ ਉਪਕਾਰਿਆ, ਪਰ ਉਪਕਾਰ ਦੇ ਲਈ ਉਪਦੇਸ਼ ਕਰਦੇ ਹਨ। ਹਰਿ ਨਾਮ ਦ੍ਰਿੜਾਵੇਂ, ਹਰਿ ਨਾਮ ਸੁਨਾਵੇਂ। ਉਹ ਨਾਮ ਆਪ ਵੀ ਦ੍ਰਿੜ ਕਰਦੇ ਨੇ ਤੇ ਨਾਮ ਸੁਣਾਉਂਦੇ ਵੀ ਨੇ। ਹਰਿ ਨਾਮੇ ਜਗ ਨਿਸਤਾਰਿਆ। ਉਸ ਨਾਮ ਦੇ ਰਾਹੀਂ ਫਿਰ ਇਸ ਜਗਤ ਦਾ ਨਿਸਤਾਰਾ ਹੋ ਜਾਂਦਾ ਹੈ। ਇਹ ਜ਼ਰੂਰੀ ਹੈ। ਆਪ ਜਪੋ ਅਵਰਾ ਨਾਮ ਜਪਾਵੋ, ਸੁਨਤ ਕਹਿਤ ਰਹਿਤ ਗਤ ਪਾਵੋ। ਗੁਰੂ ਪੰਚਮ ਪਾਤਸ਼ਾਹ ਜੀ ਨੇ ਸੁਖਮਨੀ ਸਾਹਿਬ ਬਾਣੀ ਵਿੱਚ ਦੋ ਵਾਰ ਇਹ ਪ੍ਰੇਰਣਾ ਕੀਤੀ ਹੈ। ਇੱਕ ਵਾਰ ਇਹ ਪੰਕਤੀ 288 ਪੰਨੇ ਤੇ, ਦੂਜੀ ਵਾਰ 299 ਪੰਨੇ ਤੇ, ਸਿਮਰ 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 ਸੁਖ ਪਾਵੋ, ਆਪ ਜਪੋ ਅਵਰਾ ਨਾਮ ਜਪਾਵੋ। ਵੀ ਸਿਮਰ ਸਿਮਰ ਕੇ, ਜਪ ਜਪ ਕੇ ਆਪਣਾ ਆਪੇ ਸੁਖ ਪ੍ਰਾਪਤ ਕਰੋ, ਫਿਰ ਅਵਰਾਂ ਨੂੰ ਵੀ ਇਹ ਨਾਮ ਜਿਹੜਾ ਹੈ ਜਪਾਵੋ, ਉਹਨਾਂ ਨੂੰ ਵੀ ਇਹ ਸੁੱਖ ਦੀ ਦਾਤ ਬਖਸ਼ੋ। ਦੂਖ ਰੋਗ ਭੈ ਸਗਲ ਬਿਨਾਸੇ, ਜੋ ਆਵੈ ਹਰਿ ਸੰਤ ਸ਼ਰਨ। ਜੋ ਪ੍ਰਭੂ ਦੀ ਸ਼ਰਨ ਆਉਂਦਾ ਹੈ ਨਾਮ ਜਪਣ ਲਈ, ਉਹਨਾਂ ਦੇ ਦੁੱਖ ਰੋਗ ਸੰਤਾਪ ਮਿਟ ਜਾਂਦੇ ਨੇ। ਆਪ ਜਪੈ ਅਵਰ ਨਾਮ ਜਪਾਵੈ, ਵਡ ਸਮਰੱਥ ਤਾਰਨ ਤਰਨ। ਆਪ ਨਾਮ ਜਪੇ, ਹੋਰਨਾਂ ਨੂੰ ਨਾਮ ਜਪਾਵੇ, ਕਿਉਂਕਿ ਇਹ ਨਾਮ ਵਡ ਸਮਰੱਥ ਹੈ। ਤਰਨ ਤਾਰਨ, ਭਵ ਸਾਗਰ ਤੋਂ ਤਾਰ ਲੈਂਦਾ, ਮੋਹ ਵਿਕਾਰਾਂ ਤੋਂ, ਹਉਮੈ ਵਾਲੀ ਮਨੋਵਿਰਤੀ ਤੋਂ ਬਚਾ ਲੈਂਦਾ ਹੈ।
ਉਧਰੇ ਆਪ ਤਰੈ ਸੰਸਾਰ। ਜਿਹੜੇ ਆਪ ਉਧਰਦੇ ਨੇ, ਆਪਣਾ ਉਧਾਰ ਕਰ ਲੈਂਦੇ ਨੇ, ਉਹਨਾਂ ਦੇ ਜੀਵਨ ਜਾਚ ਤੋਂ ਬਾਕੀ ਸੰਸਾਰ ਦਾ ਵੀ ਉਧਾਰ ਹੁੰਦਾ ਹੈ। ਰਾਮ ਨਾਮ ਜਪ ਏਕ ਓੰਕਾਰ, ਉਹ ਇੱਕ ਇੱਕ ਓੰਕਾਰ ਪਰਮਾਤਮਾ ਦਾ ਨਾਮ ਜਪਦੇ ਨੇ। ਆਪ ਕਮਾਓ ਅਵਰਾਂ ਉਪਦੇਸ਼। ਆਪ ਪਹਿਲੇ ਉਸ ਨਾਮ ਦੀ ਕਮਾਈ ਕਰੋ, ਉਹਨਾਂ ਆਤਮਿਕ ਗੁਣਾਂ ਦੀ ਕਮਾਈ ਕਰੋ ਜਿਨ੍ਹਾਂ ਦਾ ਪ੍ਰਚਾਰ ਕਰਾਂਗੇ ਅਸੀਂ, ਜਿਨ੍ਹਾਂ ਦਾ ਅਸੀਂ ਬਾਕੀਆਂ ਨੂੰ ਨਾਮ ਵੰਡਣਾ ਹੈ, ਉਹ ਆਪ ਪਹਿਲਾਂ ਆਪਣੇ ਆਪ ਤੇ ਧਾਰਨ ਕਰੀਏ। ਰਾਮ ਨਾਮ ਹਿਰਦੈ ਪ੍ਰਵੇਸ਼, ਉਸ ਰਾਮ ਨਾਮ ਦਾ ਪਹਿਲੇ ਆਪਣੇ ਹਿਰਦੇ ਵਿੱਚ ਪ੍ਰਵੇਸ਼ ਹੋਣਾ ਚਾਹੀਦਾ ਹੈ। ਜੇ ਆਪਣਾ ਹੀ ਅਨੁਭਵ ਨਹੀਂ, ਆਪ ਹੀ ਉਹਨਾਂ ਆਤਮਿਕ ਗੁਣਾਂ ਨਾਲ ਪਿਆਰ ਨਹੀਂ, ਆਤਮਿਕ ਗੁਣਾਂ ਦੀ ਸਾਂਝ ਨਹੀਂ, ਫਿਰ ਅਸੀਂ ਲੋਕਾਂ ਨੂੰ ਕੀ ਸਮਝਾਵਾਂਗੇ? ਤੇ ਉਹ ਸਮਝਾਵਾਂਗੇ ਵੀ ਤੇ ਉਹ ਅਸਰ ਨਹੀਂ ਹੋਵੇਗਾ। ਉਹ ਕਮਾਈ ਦੇ ਲਈ, ਧਨ ਦੌਲਤ ਦੀ ਕਮਾਈ ਦੇ ਲਈ, ਬਈ ਕੀਰਤਨ ਕਰਕੇ ਪੈਸਾ ਕਮਾ ਲਿਆ, ਕਥਾ ਕਰਕੇ ਪੈਸਾ ਕਮਾ ਲਿਆ, ਲੈਕਚਰ ਕਰਕੇ ਪੈਸੇ ਕਮਾ ਲਏ, ਦੁਨਿਆਵੀ ਜ਼ਰੂਰਤਾਂ ਪੂਰੀਆਂ ਹੋ ਸਕਦੀਆਂ ਨੇ, ਪਰ ਨਾ ਹੀ ਐਸਾ ਆਪਣਾ ਜੀਵਨ ਆਪਣੇ ਆਪ ਨੂੰ ਕੋਈ ਲਾਭ ਪਹੁੰਚਾਉਂਦਾ ਹੈ, ਨਾ ਜਿਹੜੇ ਸੁਣਨ ਵਾਲਿਆਂ ਨੂੰ ਕੋਈ ਪਹੁੰਚਾਉਂਦਾ ਹੈ। ਇਸ ਲਈ ਜ਼ਰੂਰੀ ਹੈ ਕਿ ਆਪ ਨਾਮ ਜਪਿਆ ਜਾਏ, ਆਪ ਹਿਰਦੇ ਵਿੱਚ ਪ੍ਰਵੇਸ਼ ਕੀਤਾ ਜਾਏ ਨਾਮ ਦਾ, ਫਿਰ ਲੋਕਾਂ ਤੱਕ ਵੀ ਵੰਡਿਆ ਜਾਏ। ਅੰਮ੍ਰਿਤ ਬੋਲੇ ਸਦਾ ਮੁਖ ਵੈਣੀ। ਬੰਦਾ ਆਤਮਿਕ ਜੀਵਨ ਦੇਣ ਵਾਲੀ ਮੁਖੋਂ ਅੰਮ੍ਰਿਤਮਈ ਬਾਣੀ ਬੋਲਦਾ ਹੈ। ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ। ਉਹ ਆਪ ਇਸ ਆਤਮਿਕ ਰਸ ਨੂੰ, ਇਸ ਨੂੰ ਵੇਖੇ, ਸਮਝੇ, ਪਰਖੇ। ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ। ਉਹ ਫਿਰ ਆਤਮਿਕ ਜੀਵਨ ਦੇਣ ਵਾਲੀ ਕਥਾ ਦਿਨ ਰਾਤ ਕਹਿ ਸਕਦਾ ਹੈ। ਅਵਰਾਂ ਆਖ ਸੁਣਾਵਣਿਆ, ਹੋਰਨਾਂ ਨੂੰ ਵੀ ਉਹ ਫਿਰ ਆਖ ਸੁਣਾਉਂਦਾ ਹੈ ਵੀ ਇਹ ਹੈ ਆਤਮਿਕ ਜੀਵਨ ਦੇਣ ਵਾਲੀ ਆਤਮਿਕ ਬਾਣੀ, ਜਿਹਦੇ ਰਾਹੀਂ ਆਤਮਿਕ ਆਨੰਦ, ਆਤਮਿਕ ਤ੍ਰਿਪਤੀ ਹੁੰਦੀ ਹੈ। ਤੇ ਦੂਜੇ ਪਾਸੇ ਜੇ ਆਪਣਾ ਆਪ ਨਾ ਪਛਾਣੈ ਮੂੜਾ, ਅਵਰਾਂ ਆਖ ਦੁਖਾਏ। ਆਪਣੇ ਆਪ ਜਿਹਦੇ ਪਛਾਣ ਨਹੀਂ ਵੀ ਮੇਰੀ ਕਰਤੂਤ ਕੀ ਹੈ, ਮੇਰਾ ਜੀਵਨ ਕੀ ਹੈ, ਤੇ ਲੋਕਾਂ ਨੂੰ ਟੋਕ ਟੋਕ ਕੇ ਮੈਂ ਆਹ ਗਲਤ ਕੰਮ ਕਰਦੇ ਹੋ, ਉਹ ਗਲਤ ਕੰਮ ਕਰਦੇ ਹੋ, ਇਹ ਸਿੱਖੀ ਦੇ ਉਲਟ ਤੁਰਦੇ ਹੋ, ਉਹ ਲੋਕਾਂ ਦਾ ਦਿਲ ਦੁਖਾਉਂਦਾ ਹੈ। ਆਪ ਵੀ ਆਪਣੀ ਕਮਾਈ ਨਹੀਂ ਹੁੰਦੀ। ਉਹ ਮੁੰਢਾ ਦੀ ਖਸਲਤ ਨਾ ਗਈਆ, ਅੰਧੇ ਵਿਛੜ ਚੋਟਾਂ ਖਾਏ। ਐਸੇ ਇਨਸਾਨ ਜਿਹੜੇ ਆਪ ਅਗਿਆਨਤਾ ਦੇ ਕਾਰਨ, ਗਿਆਨ ਦੇ ਨੇਤਰ ਨਾ ਹੋਣ ਦੇ ਕਾਰਨ ਆਪ ਹੀ ਅੰਧਿਆਂ ਵਰਗਾ ਹੀ ਜੀਵਨ ਜਿਉਂਦੇ ਨੇ, ਉਹਨਾਂ ਦੀ ਮਾਨੋ ਆਪਣੀ ਮੁੱਢ ਦੀ ਖਸਲਤ, ਆਪਣੇ ਸੁਭਾਅ ਮੁਤਾਬਕ ਕਿ ਆਪ ਤੇ ਕੁਝ ਕਰਨਾ ਨਹੀਂ ਤੇ ਲੋਕਾਂ ਨੂੰ ਟੋਕੀ ਜਾਣਾ ਹੈ, ਉਹ ਮੁੱਢ ਦੀ ਖਸਲਤ ਉਹਨਾਂ ਦੀ ਜਾਂਦੀ ਨਹੀਂ ਤੇ ਲੋਕਾਂ ਨੂੰ ਦੁਖੀ ਕਰਦੇ ਨੇ ਟੋਕ ਟੋਕ ਕੇ। ਖਾਲੀ ਟੋਕੋ ਟੁਕਾਈ ਨਾਲ ਨਹੀਂ ਗੱਲ ਬਣਨੀ, ਖਾਲੀ ਕਿਸੇ ਦੇ ਨੁਕਸ ਕੱਢਣ ਨਾਲ ਗੱਲ ਨਹੀਂ ਬਣਨੀ, ਅੱਛਾ ਜੀਵਨ ਦੇਣ ਨਾਲ ਬਣਨੀ ਹੈ। ਕਰਮ ਧਰਮ ਜੁਗਤ ਬਹੁ ਕਰਤਾ, ਕਰਨਹਾਰ ਨਾ ਜਾਣੈ। ਆਪ ਤੇ ਬੜੀ ਕਰਮ ਧਰਮ ਕਰਕੇ ਦੱਸਦਾ, ਬੜੀਆਂ ਜੁਗਤੀਆਂ ਦੱਸਦਾ ਜੀਵਨ ਦੀਆਂ, ਪਰ ਕਰਨਹਾਰ ਨਾ ਜਾਣੈ। ਜਿਸ ਨੇ ਇਹ ਇਹਨਾਂ ਕਰਮਾਂ ਧੰਦਿਆਂ ਵਿੱਚ ਫਸਾਇਆ ਹੈ, ਲਾਇਆ ਹੋਇਆ ਹੈ, ਉਸ ਨੂੰ ਤੇ ਜਾਣਦਾ ਨਹੀਂ ਆਪ। ਉਪਦੇਸ਼ ਕਰੇ, ਆਪ ਨਾ ਕਮਾਵੇ। ਲੋਕਾਂ ਨੂੰ ਉਪਦੇਸ਼ ਕਰਦਾ, ਆਪ ਉਹਨਾਂ ਉਪਦੇਸ਼ਾਂ ਦੀ ਕਮਾਈ ਨਹੀਂ ਕਰਦਾ। ਤਤ ਸ਼ਬਦ ਨਾ ਪਛਾਣੈ।
ਸ਼ਬਦ ਜੋ ਤਤ ਗਿਆਨ ਦੀ ਗੱਲ ਪਛਾਣਦਾ ਨਹੀਂ, ਭਾਵ ਪਰਮਾਤਮਾ ਦੇ ਮਿਲਾਪ ਵਾਲੀ, ਅਨੁਭਵ ਵਾਲੀ। ਨਾਂਗਾ ਆਇਆ ਨਾਂਗੋ ਜਾਸੀ। ਇਹੋ ਜਿਹਾ ਬੰਦਾ ਭਾਵ ਆਤਮ ਗੁਣਾਂ ਤੋਂ ਸਖਣਾ ਨੰਗਾ ਹੀ ਜਾਏਗਾ। ਉਹ ਸਿਫਤ ਸ਼ਰਮ ਕਾ ਕਪੜਾ ਉਹਨੂੰ ਪ੍ਰਾਪਤ ਨਹੀਂ ਹੁੰਦਾ। ਜਿਹੜਾ ਘਰ ਮੇ ਆਵੈ ਉਹ ਕਪੜਾ ਨਦਰੀ ਮੋਖ ਦੁਆਰ, ਤੇ ਉਹ ਮਾਨੋ ਨੰਗਾ ਹੀ ਜਾਂਦਾ ਹੈ। ਜਿਉ ਹਸਤੀ ਖਾਕ ਛਾਣੇ, ਜਿਵੇਂ ਹਾਥੀ ਨਹਾ ਧੋ ਕੇ ਤੇ ਫਿਰ ਸੁੰਡ ਨਾਲ ਮਿੱਟੀ ਭਰ ਕੇ ਆਪਣੇ ਉੱਪਰ ਸੱਟ ਦਿੰਦਾ, ਮਿੱਟੀ ਘੱਟੇ ਨਾਲ ਆਪਣੇ ਆਪ ਨੂੰ ਭਰ ਲੈਂਦਾ ਹੈ। ਉਹ ਲੋਕਾਂ ਨੂੰ ਉਪਦੇਸ਼ ਕਰਦਾ ਕਰਦਾ, ਇਸ਼ਨਾਨ ਕਰਾਂਦਾ ਕਰਾਂਦਾ ਆਪ ਵਿਕਾਰਾਂ ਨਾਲ ਹੀ ਭਰਿਆ ਰਹਿੰਦਾ ਹੈ। ਹਿਰਦੈ ਕਪਟ ਮੁਖ ਗਿਆਨੀ, ਜਿਸ ਦੇ ਹਿਰਦੇ ਵਿੱਚ ਕਪਟ ਹੈ, ਠੱਗੀ ਹੈ, ਮੂੰਹ ਉਹ ਗਿਆਨੀਆਂ ਵਾਲੇ ਕਰਮ ਹਨ। ਝੂਠੇ ਕਹਾਂ ਬਿਲੋਵਸ ਪਾਣੀ, ਇਹੋ ਜਿਹਾ ਝੂਠਾ ਬੰਦਾ ਮਾਨੋ ਉਹ ਇਹ ਪਾਣੀ ਰਿੜਕ ਰਿਹਾ। ਜਿਵੇਂ ਪਾਣੀ ਰਿੜਕਿਆ ਉਹਦੇ ਚੋਂ ਕੁਛ ਨਹੀਂ ਨਿਕਲਦਾ, ਮੱਖਣ ਵਗੈਰਾ ਨਹੀਂ ਨਿਕਲ ਸਕਦਾ, ਉਹ ਦਹੀਂ ਰਿੜਕਿਆ ਹੀ ਨਿਕਲਦਾ ਹੈ। ਇਸ ਤਰ੍ਹਾਂ ਹੀ ਨਾਮ ਦੀ ਕਮਾਈ ਆਪਣੇ ਕੀਤਿਆਂ ਅਸੀਂ ਦੂਜੇ ਨੂੰ ਵੰਡ ਸਕਦੇ ਹਾਂ ਔਰ ਦੂਜੇ ਨੂੰ ਸਾਡਾ ਉਹ ਬਖਸ਼ਿਆ ਗਿਆਨ ਜਿਹੜਾ ਹੈ ਉਹ ਸੁੱਖ ਦੇ ਸਕਦਾ, ਆਤਮਿਕ ਜੀਵਨ ਦੇ ਸਕਦਾ ਹੈ। ਆਪਣੇ ਅਨੁਭਵ ਨਾਲ ਇਵੇਂ ਲੱਗੇ ਕਿ ਜਿਵੇਂ ਕੋਈ ਸਬਕ ਯਾਦ ਕਰਕੇ ਆਇਆ ਤਾਂ ਬਸ ਸੁਣਾਈ ਜਾ ਰਿਹਾ, ਆਪਣੀ ਕਮਾਈ ਹੈ ਹੀ ਨਹੀਂ ਹੈ, ਉਹਦਾ ਕੋਈ ਨਾ ਆਪ ਲਾਭ ਨਾ ਸੰਸਾਰ ਨੂੰ ਲਾਭ। ਚਾਹੀਦਾ ਤੇ ਹੈ ਪ੍ਰਥਮੈ ਮਨ ਪ੍ਰਬੋਧੈ ਆਪਣਾ ਪਾਛੈ ਅਵਰ ਜਾਵੈ। ਪਹਿਲੇ ਆਪਣੇ ਮਨ ਨੂੰ ਕਾਬੂ ਕਰੇ, ਆਪਣੇ ਮਨ ਨੂੰ ਸਮਝਾਏ, ਫਿਰ ਹੋਰਨਾਂ ਨੂੰ ਸਮਝਾਉਣ ਜਾਵੇ। ਰਾਮ ਨਾਮ ਜਪ ਹਿਰਦੈ ਜਾਪੈ, ਮੁਖ ਤੇ ਸਗਲ ਸੁਣਾਵੈ। ਆਪ ਹਿਰਦੇ ਨਾਲ ਪਹਿਲੇ ਪ੍ਰਮਾਤਮਾ ਨਾਮ ਜਪੇ, ਉਹਦੇ ਆਪਣੇ ਮਨ ਆਤਮਾ ਵਿੱਚ ਪ੍ਰਮਾਤਮਾ ਦੇ ਵਿਸ਼ਵਾਸ ਹੋਵੇ, ਪ੍ਰਮਾਤਮਾ ਨਾਲ ਭਾਵ ਪਿਆਰ ਹੋਵੇ, ਪ੍ਰਮਾਤਮਾ ਦਾ ਡਰ ਅਦਬ ਹੋਵੇ, ਫਿਰ ਉਹ ਲੋਕਾਂ ਨੂੰ ਸੁਣਾਏ ਤੇ ਉਹਦਾ ਅਰਥ ਜ਼ਰੂਰ ਲੋਕਾਂ ਨੂੰ ਸਮਝ ਆਵੇਗਾ ਉਸ ਗੱਲ ਦਾ। ਕੂੜ ਬੋਲ ਮੁਰਦਾਰ ਖਾਏ, ਅਵਰੀ ਨੂੰ ਸਮਝਾਉਣ ਨੂੰ ਜਾਏ। ਆਪ ਤੇ ਝੂਠ ਬੋਲਦਾ ਹੈ, ਪਰਾਇਆ ਹੱਕ ਮੁਰਦੇ ਵਰਗਾ ਖਾਂਦਾ ਹੈ, ਲੋਕਾਂ ਨੂੰ ਸਮਝਾਉਣ ਜਾਂਦਾ ਹੈ, ਲੋਕਾਂ ਨੂੰ ਇਮਾਨਦਾਰੀ ਸਿਖਾਈ ਜਾ ਰਿਹਾ। ਅੱਜ ਕੱਲ੍ਹ ਬੜੇ ਲੋਕ ਨੇ, ਕਈ ਐਸੀਆਂ ਸੰਸਥਾਵਾਂ ਨੇ ਨਾ, ਉਹ ਜੀ ਅਸੀਂ ਦਹੇਜ ਦੇ ਖਿਲਾਫ ਹਾਂ ਜੀ, ਦਾਜ ਦਾਨ ਦੇ ਖਿਲਾਫ ਹਾਂ। ਆਪਣੇ ਘਰਾਂ ਜਦੋਂ ਆਪਣੇ ਬੱਚਿਆਂ ਦੇ ਵਿਆਹ ਹੁੰਦੇ ਨੇ, ਰੱਜ ਕੇ ਲੈਂਦੇ ਨੇ ਉੱਥੇ ਦਾਜ ਦਾਨ। ਉਹ ਸੰਸਥਾਵਾਂ ਦੇ ਲੀਡਰ ਬਣੇ, ਉੱਥੇ ਲੈਕਚਰ ਮਾਰੀ ਜਾਂਦੇ ਨੇ। ਤੋ ਇਹੋ ਜਿਹੇ ਉਪਦੇਸ਼ ਜਿਹੜੇ ਕਿਸੇ ਕੰਮ ਦੇ ਨਹੀਂ ਹੁੰਦੇ। ਮੁੱਠਾ ਆਪ ਮੁਹਾਇ ਸਾਥੈ, ਉਹ ਆਪ ਤੇ ਲੁੱਟਿਆ ਹੋਇਆ ਹੈ, ਆਪਣਾ ਸਾਥ ਜਿਨ੍ਹਾਂ ਨੂੰ ਸਮਝਾਉਂਦਾ ਫਿਰਦਾ, ਉਹਨਾਂ ਨੂੰ ਵੀ ਜੀਵਨ ਖੁਆਰ, ਉਹਨਾਂ ਨੂੰ ਵੀ ਲੁੱਟਦਾ ਹੈ। ਨਾਨਕ ਐਸਾ ਆਗੂ ਜਾਪੈ, ਇਹੋ ਜਿਹਾ ਆਗੂ ਜਿਹੜਾ ਨਾ, ਉਹ ਆਪ ਵੀ ਰੁੜ੍ਹਿਆ ਹੋਇਆ ਤੇ ਸੰਸਾਰ ਵੀ ਨੂੰ ਇਹ ਤਾਰ ਨਹੀਂ ਸਕਦਾ ਐਸਾ ਬੰਦਾ। ਤੋ ਇਹ ਜ਼ਰੂਰੀ ਹੈ ਕਿ ਨਾਮ ਜਪਾਉਣ ਵਾਲਾ ਆਪ ਵੀ ਜਪੇ। ਇਸੇ ਵਾਸਤੇ ਆਪ ਜਪੈ ਅਵਰ ਨਾਮ ਜਪਾਵੇ ਦੀ ਗੱਲ ਹੈ ਤੇ ਪਹਿਲੇ ਆਪੇ ਜਪੋ, ਫਿਰ ਹੋਰਾਂ ਨੂੰ ਜਪਾਓ। ਜਿਸ ਦਾ ਅੰਦਰ ਸੱਚ ਹੈ ਸੋ ਸੱਚ ਨਾਮ ਮੁਖ ਸੱਚ ਅਲਾਏ। ਤੁਹਾਡੇ ਅੰਦਰ ਸੱਚ ਹੋਵੇ, ਫਿਰ ਸੱਚ ਨਾਮ ਦੀ ਤੁਸੀਂ ਵਿਆਖਿਆ ਕਰੋ, ਸੱਚ ਨਾਮ ਹੀ ਮੁਖੋਂ ਅਲਾਓ। ਉਹ ਹਰ ਮਾਰਗ ਆਪ ਚੱਲਦਾ, ਹੋਰਨਾਂ ਨੂੰ ਹਰ ਮਾਰਗ ਪਾਏ। ਆਪ ਰੱਬ ਦੇ ਮਾਰਗ ਤੇ, ਰੱਬੀ ਰਸਤੇ ਤੇ ਤੁਰੇ, ਧਰਮ ਦੇ ਰਸਤੇ ਤੇ ਤੁਰੇ ਤੇ ਹੋਰਨਾਂ ਨੂੰ ਫਿਰ ਉਸ ਰਸਤੇ ਦੀ ਪ੍ਰੇਰਣਾ ਕਰੇ। ਜੇ ਅੱਗੇ ਤੀਰਥ ਹੋਏ ਤਾਂ ਮਲ ਲਹੈ, ਛੱਪੜ ਨਹਾਤੈ ਸਭ ਕੋਈ ਮਲ ਲਾਹੈ। ਜੇ ਆਪ ਗੁਰੂ ਰੂਪੀ ਤੀਰਥ ਨੂੰ ਸੇਵਿਆ ਹੋਵੇ, ਗੁਰੂ ਦੇ ਪਵਿੱਤਰ ਜੀਵਨ ਨੂੰ ਅਪਣਾਇਆ ਹੋਵੇ ਤੇ ਦੂਜਿਆਂ ਦੀ ਵੀ ਮੈਲ ਲਾਹੇਗਾ ਜਾ ਕੇ ਗੁਰੂ ਦਾ ਉਪਦੇਸ਼ ਦੇ ਕੇ। ਤੇ ਜੇ ਆਪ ਹੀ ਮਲ ਭਰਿਆ ਹੈ, ਤੇ ਉਹਦੇ ਦੇਖੋ ਸ਼ਬਦ ਜੋ ਹੈ, ਜੋ ਨਾਮ ਹੈ, ਉਹ ਤੇ ਪਵਿੱਤਰ ਹੈ।
ਪਰ ਜਿਸ ਸਰੀਰ ਚੋਂ ਨਿਕਲ ਕੇ ਆਉਂਦਾ ਹੈ, ਦੁੱਧ ਤੇ ਇੱਕ ਪਵਿੱਤਰ ਵਸਤੂ ਹੈ, ਪਰ ਅਸੀਂ ਜਿਸ ਭਾਂਡੇ 'ਚ ਪਾਈ ਹੈ, ਉਸ ਭਾਂਡੇ ਦਾ ਅਸਰ ਵੀ ਦੁੱਧ ਕਬੂਲ ਸਕਦਾ। ਜੇ ਭਾਂਡਾ ਵਿੱਚ ਖਟਿਆਸ ਹੈ, ਸਾਫ਼ ਨਹੀਂ ਹੈ, ਉਹ ਦੁੱਧ ਨੂੰ ਖਰਾਬ ਕਰ ਸਕਦਾ ਹੈ। ਇਸ ਤਰ੍ਹਾਂ ਜਿਸ ਸਰੀਰ ਚੋਂ ਇਹ ਨਾਮ ਨਿਕਲ ਕੇ ਆਉਣਾ, ਜਿਸ ਮੁਖ ਚੋਂ ਨਾਮ ਦੀ ਵਿਚਾਰਾਂ ਹੋਣੀਆਂ ਨੇ, ਉਹ ਹਿਰਦਾ ਤਾਂ ਆਪ ਵੀ ਤੇ ਸੱਚਾ ਇਮਾਨਦਾਰ ਪਵਿੱਤਰ ਹੋਣਾ ਚਾਹੀਦਾ, ਆਪ ਵੀ ਤੇ ਧਰਮੀ ਹੋਣਾ ਚਾਹੀਦਾ ਹੈ। ਨਹੀਂ ਤਾਂ ਉਹ ਆਪਣੇ ਸੁਭਾਅ ਵਾਲੀ, ਆਪਣੀ ਆਦਤਾਂ ਵਾਲੀ ਉਹ ਲਾਗ ਵੀ ਨਾਲ ਲਗਾ ਕੇ ਭੇਜਦਾ ਹੈ। ਕਰ ਰਿਹਾ ਹੁੰਦਾ ਉਪਦੇਸ਼, ਲੇਕਿਨ ਉਹ ਵੀ ਐਸੇ ਸੜੇ ਬਲੇ ਤਰੀਕੇ ਨਾਲ ਕਿ ਹੋਰਨਾਂ ਦਾ ਵੀ ਦਿਲ ਦੁਖਾ ਛੱਡਦਾ ਹੈ। ਉਹ ਇਹ ਅਹਿਸਾਸ ਨਹੀਂ ਕਰਵਾ ਸਕਦਾ ਕਿ ਮੈਂ ਆਪ ਹੀ ਭੁੱਲਿਆ ਸਾਂ ਤੇ ਰਾਹ ਤੇ, ਜਿਹੜੇ ਭੁੱਲੇ ਹੋ ਭਾਈ, ਰਾਹ ਤੇ ਆ ਜਾਓ, ਰਾਹ ਤੇ ਆਉਣ ਦਾ ਬੜਾ ਸੁੱਖ ਹੈ, ਬੜਾ ਆਨੰਦ ਹੈ। ਉਹ ਉਸ ਤਰੀਕੇ ਨਾਲ ਨਹੀਂ ਸਮਝਾ ਸਕਦਾ, ਉਹ ਸਗੋਂ ਉਲਟੀ ਮੈਲ ਲਾਉਂਦਾ ਹੈ। ਅਵਰ ਉਪਦੇਸ਼ਾ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਲੋਕਾਂ ਨੂੰ ਉਪਦੇਸ਼ ਕਰਦਾ, ਆਪ ਕਮਾਉਂਦਾ ਨਹੀਂ, ਉਹਦਾ ਆਉਣ ਜਾਣ ਜਨਮ ਮਰਨ ਦਾ ਗੇੜ ਮੁੱਕਣਾ ਨਹੀਂ ਹੈ, ਉਹ 84 ਬਣੀ ਰਹਿਣੀ ਹੈ। ਜਿਸ ਕੈ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਉਹਦੀ ਸਿੱਖਿਆ ਨਾਲ ਸੰਸਾਰ ਤਰ ਸਕਦਾ ਜਿਹਦੇ ਅੰਦਰ ਨਿਰੰਕਾਰ ਆਪ ਵਸਦਾ ਹੋਵੇ। ਜਿਸ ਕੈ ਅੰਤਰ ਵਸੈ ਨਿਰੰਕਾਰ, ਜਿਹਦੇ ਅੰਦਰ ਉਹ ਨਿਰੰਕਾਰ ਪਰਮਾਤਮਾ ਦਾ ਵਾਸ ਹੈ, ਆਪਣਾ ਨਿਰੰਕਾਰ ਰੂਪ ਨੂੰ ਜਿਹੜਾ ਪਛਾਣਦਾ ਹੈ, ਤਿਸ ਕੀ ਸੀਖ ਤਰੈ ਸੰਸਾਰ, ਉਹਦੀ ਸਿੱਖਿਆ ਨਾਲ, ਉਹਦੇ ਕੀਤੇ ਉਪਦੇਸ਼ ਨਾਲ ਦੁਨੀਆ ਤਰੇਗੀ। ਜਗ ਬੰਦੀ ਮੁਕਤੇ ਹੂੰ ਮਾਰੀ, ਜਗਤ ਸਾਰਾ ਮਾਇਆ ਦੇ ਬੰਧਨਾਂ ਵਿੱਚ ਬੱਧਾ ਹੋਇਆ ਕੈਦੀ ਹੈ। ਜਗ ਗਿਆਨੀ ਵਿਰਲਾ ਆਚਾਰੀ, ਗਿਆਨੀ ਤੇ ਬੜੇ ਨੇ, ਗਿਆਨ ਦੀ ਗੱਲਾਂ ਕਰਨੀਆਂ ਤੇ ਬੜੇ ਕਰਨੇ ਨੇ, ਲੇਕਿਨ ਆਚਾਰੀ ਵਿਰਲੇ ਨੇ, ਯਾਨੀ ਅੱਛੇ ਆਚਰਨ ਵਾਲੇ, ਉਸ ਗਿਆਨ ਅਨੁਸਾਰ ਜੀਵਨ ਕਮਾਉਣ ਵਾਲੇ ਉਹ ਵਿਰਲੇ ਨੇ। ਜਗ ਪੰਡਿਤ ਵਿਰਲਾ ਵਿਚਾਰੀ, ਪੰਡਿਤ ਤੋਂ ਭਾਵ ਵਕਤਾ, ਜਿਹੜਾ ਚੰਗਾ ਬੋਲ ਸਕਦਾ ਹੋਵੇ, ਚੰਗੇ ਵਿਚਾਰ ਦੇ ਸਕਦਾ ਹੋਵੇ। ਇੱਥੇ ਪੰਡਿਤ ਤੋਂ ਭਾਵ ਖਾਲੀ ਧੋਤੀ ਟੋਪੀ ਵਾਲਾ ਪੰਡਿਤ ਨਹੀਂ, ਪੰਡਿਤ ਤੋਂ ਭਾਵ ਐਜੂਕੇਟਿਡ ਪਰਸਨ, ਵਿਦਿਆਵਾਨ, ਗਿਆਨਵਾਨ, ਧਾਰਮਿਕ ਗਿਆਨ ਰੱਖਣ ਵਾਲਾ। ਤੋ ਇਹ ਜੇ ਧਾਰਮਿਕ ਗਿਆਨ ਰੱਖਣ ਵਾਲੇ ਤੇ ਬਹੁਤ ਹਨ, ਬੜੀ ਬਾਣੀ ਯਾਦ ਹੈ, ਬੜਾ ਕੁਝ ਯਾਦ ਹੈ, ਪਰ ਵਿਰਲਾ ਵਿਚਾਰੀ, ਵਿਚਾਰਵਾਨ ਵਿਰਲਾ ਜਿਹੜਾ ਉਸ ਅਨੁਸਾਰ ਉਹਦਾ ਆਪਣਾ ਜੀਵਨ ਸੁਧਰਿਆ ਹੈ। ਬਿਨ ਸਤਿਗੁਰ ਭੇਟੇ ਸਭ ਫਿਰੈ ਹੰਕਾਰੀ। ਸਤਿਗੁਰ ਦੀ ਸੱਚੀ ਸਿੱਖਿਆ ਨੂੰ ਗ੍ਰਹਿਣ ਕਰਨ ਤੋਂ ਬਿਨਾਂ ਹੰਕਾਰ ਅੰਦਰੋਂ ਮਿਟਦਾ ਨਹੀਂ, ਬੰਦਾ ਹੰਕਾਰੀ ਹੋਇਆ ਸੰਸਾਰ ਤੇ ਫਿਰਦਾ ਰਹਿੰਦਾ ਹੈ। ਤੋ ਇਹ ਬੜੀ ਇੱਕ ਸਪਸ਼ਟ ਜਿਹੀ ਗੱਲ ਹੈ ਕਿ ਜੀਵਨ ਆਪਣਾ ਹੋਣਾ ਚਾਹੀਦਾ। ਲੇਕਿਨ ਅਸੀਂ ਕਈ ਦਫਾ ਐਸਾ ਹੁੰਦਾ ਹੈ ਕਿ ਅਸੀਂ ਦੂਜਿਆਂ ਦੇ ਜੀਵਨ ਤੇ ਉਟੰਗਨ ਕਰਦੇ ਰਹਿੰਦੇ ਹਾਂ, ਪ੍ਰਚਾਰਕ ਲੋਕਾਂ ਨੂੰ ਟੋਕਦੇ ਰਹਿੰਦੇ ਨੇ ਤੇ ਲੋਕ ਪ੍ਰਚਾਰਕਾਂ ਨੂੰ, ਛੱਡੋ ਜੀ, ਇਹਨਾਂ ਦੀ ਕੀ ਗੱਲ ਸੁਣਨੀ, ਇਹਨਾਂ ਦਾ ਆਪਣਾ ਹੀ ਜੀਵਨ ਨਹੀਂ। ਇੱਥੇ ਮੈਂ ਇੱਕ ਇਹ ਚੀਜ਼ ਚੇਤੇ ਕਰਵਾ ਦੇਵਾਂ ਕਿ डूबेगी किश्ती तो डूबेंगे सारे, ना रहेंगे हम तो ना साथी हमारे। ਜੇ ਸਾਡੇ ਪ੍ਰਚਾਰਕ ਜੀਵਨਾਂ ਵਾਲੇ ਨਹੀਂ, ਤੇ ਅਸੀਂ ਵੀ ਸਿਰਫ ਇਸ ਗੱਲ ਨੂੰ ਕਿ ਇਹਨਾਂ ਦਾ ਜੀਵਨ ਨਹੀਂ ਤੇ ਛੱਡੋ ਪਰੇ, ਇਹਨਾਂ ਦੀ ਗੱਲਾਂ ਕੀ ਸੁਣਨੀਆਂ। ਉਹ ਗੱਲਾਂ ਉਹਨਾਂ ਦੀਆਂ ਨਹੀਂ ਹਨ, ਗੱਲਾਂ ਤੇ ਵਾਹਿਗੁਰੂ ਦੀਆਂ ਨੇ, ਗੱਲਾਂ ਤੇ ਰੱਬੀ ਬਾਣੀ ਹੈ। ਜਿਹੜਾ ਬੰਦਾ ਰੱਬੀ ਬਾਣੀ ਬੋਲ ਰਿਹਾ ਹੈ, ਅਗਰ ਉਹਦਾ ਆਪਣਾ ਜੀਵਨ ਨਹੀਂ, ਤੇ ਅਗਰ ਅਸੀਂ ਸੁਣ ਲਵਾਂਗੇ ਅਸੀਂ ਤੇ ਤਰ ਸਕਦੇ ਹਾਂ। ਤੇ ਜੇ ਇਸ ਗੱਲੋਂ ਗੁਰਦੁਆਰੇ ਨਹੀਂ ਜਾਣਾ ਜੀ, ਇਸ ਗੱਲੋਂ ਪ੍ਰਚਾਰ ਨਹੀਂ ਸੁਣਨਾ ਜੀ ਕਿ ਛੱਡੋ ਜੀ, ਇਹ ਲੋਕ ਆਪੇ ਪੈਸੇ ਪਿੱਛੇ ਪਏ ਨੇ, ਤੇ ਫਿਰ ਉਹੀ ਗੱਲ ਹੈ ਕਿ ਡੂਬੇਂਗੇ ਕਿਸ਼ਤੀ ਤਾਂ ਡੂਬੇਂਗੇ ਸਾਰੇ। ਉਹ ਤਾਰਨ ਵਾਲੇ ਵੀ ਡੁੱਬਣਗੇ ਤੇ ਜਿਹੜੇ ਨਹੀਂ ਤਰ ਰਹੇ ਤੇ ਉਹ ਵੀ ਡੁੱਬਣਗੇ। ਤੋ ਇਹ ਦੂਜੇ ਦੇ ਜੀਵਨ ਤੇ ਉਟੰਗਨ ਕਰਨਾ ਇਤਨਾ ਲਾਭਦਾਇਕ ਨਹੀਂ ਜਿਤਨਾ ਆਪਣੇ ਜੀਵਨ ਨੂੰ ਪੜਤਾਲਣਾ, ਆਪਣੇ ਅੰਦਰ ਬੰਦਾ ਝਾਤੀ ਮਾਰੇ। ਤੋ ਇਸ ਲਈ ਅੱਜ ਦੇ ਯੁੱਗ ਵਿੱਚ ਅਸੀਂ ਪ੍ਰਚਾਰਕਾਂ ਦੇ ਬੜੇ ਉਟੰਗਨ ਕਰਦੇ ਹਾਂ। ਦੇਖੋ, ਪ੍ਰਚਾਰਕ ਵੀ ਸਾਡੇ ਵਿੱਚੋਂ ਹੀ ਹੁੰਦੇ ਨੇ, ਉਹ ਵੀ ਆਪਣੇ ਆਪ ਹੀ ਇੱਕ ਸਿੱਖ ਹੀ ਹਨ। ਉਹ ਵਿੱਦਿਆ ਪ੍ਰਾਪਤ ਕਰਕੇ ਕੋਸ਼ਿਸ਼ ਕਰਦੇ ਨੇ। ਕਈ ਦਫਾ ਪ੍ਰਚਾਰਕ ਵੀ ਸੱਚੇ ਦਿਲੋਂ ਆਪਣਾ ਜੀਵਨ ਸਵਾਰਨ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਨਹੀਂ, ਇਹ ਵੀ ਰੱਬੀ ਬਖਸ਼ਿਸ਼ ਹੈ। ਇਹ ਪਿਰਮ ਪਿਆਲਾ ਖਸਮ ਕਾ ਜਿਹ ਭਾਵੈ ਤਹ ਦੇਹ। ਇਹ ਜ਼ਰੂਰੀ ਨਹੀਂ ਕਿ ਹਰ ਇੱਕ ਦਾ ਜੀਵਨ ਬਣ ਜਾਵੇ। ਇੱਕ ਬੰਦਾ ਨੇਕ ਨੀਤੀ ਨਾਲ ਪ੍ਰਚਾਰ ਕਰਦਾ ਹੈ, ਉਹਦੇ ਜੀਵਨ 'ਚ ਥੋੜ੍ਹੀ ਬਹੁਤੀ ਕਮੀ ਹੋਵੇ ਤੇ ਅਸੀਂ ਉਹਦੀ ਕਮੀ ਵਾਲੇ ਪਾਸੇ ਨਾ ਜਾਈਏ। ਅਸੀਂ ਜਿਹੜੀ ਬਾਣੀ ਸੁਣੀ ਹੈ, ਬਾਣੀ ਦੇ ਕੀ ਉਪਦੇਸ਼ ਨੇ, ਉਹਨੂੰ ਪੱਲੇ ਬੰਨ੍ਹਾਈਏ, ਸਾਨੂੰ ਜ਼ਰੂਰ ਫਾਇਦਾ ਹੋਵੇਗਾ। ਇੱਕ ਬੰਦਾ ਆਪ ਵਰਤ ਰੱਖ ਕੇ ਬੈਠਾ ਹੈ, ਰੋਟੀ ਅੰਦਰ ਬਣੀ ਹੋਈ ਹੈ, ਭੋਜਨ ਅੰਦਰ ਬਣਿਆ ਹੋਇਆ ਹੈ ਪ੍ਰਸ਼ਾਦੇ, ਪਰ ਉਹ ਆਪ ਨਹੀਂ ਛਕਦਾ, ਕਹਿੰਦਾ ਜੀ ਮੈਂ ਵਰਤ ਰੱਖਿਆ ਜੀ, ਮੈਂ ਅੱਜ ਨਹੀਂ ਛਕਣਾ ਜੀ, ਮੇਰੀ ਸਿਹਤ ਠੀਕ ਨਹੀਂ। ਆਖੀ ਜੀ ਇਹਨੇ ਨਹੀਂ ਛਕਣਾ ਤਾਂ ਮੈਨੂੰ ਛਕਣ ਦਾ ਕੀ ਫਾਇਦਾ? ਇਹ ਕੋਈ ਗੱਲ ਬਣਦੀ ਹੈ? ਨਹੀਂ। ਉਹਦੀ ਸਿਹਤ ਠੀਕ ਨਹੀਂ, ਛਕ, ਤੁਸੀਂ ਛਕੋ, ਤੁਹਾਡਾ ਪੇਟ ਭਰਿਆ ਜਾਏਗਾ। ਉਹ ਪਦਾਰਥ ਪਰੋਸ ਕੇ ਤੁਹਾਨੂੰ ਦੇ ਸਕਦਾ ਹੈ। ਬੰਦਾ ਆਪ ਨਾ ਛਕੇ, ਪਰ ਤੁਹਾਨੂੰ ਪਦਾਰਥ ਪਰੋਸ ਕੇ ਦੇਗਾ ਤਾਂ ਤੁਸੀਂ ਛਕੋ, ਤੁਹਾਡੀ ਭੁੱਖ ਮਿਟ ਜਾਏਗੀ। ਤਾਂ ਸਾਧ ਸੰਗਤ ਜੀ, ਅਸੀਂ ਦੂਜਿਆਂ ਦੇ ਜੀਵਨ ਪੜਤਾਲਣ ਦੀ ਥਾਂ ਆਪਣੇ ਆਪ ਦਾ ਸੁਧਾਰ ਕਰੀਏ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੀ। ਇਹੀ ਸਭ ਤੋਂ ਅੱਛਾ ਮਾਰਗ ਰਹੇਗਾ ਕਿ ਆਪ ਜਪੈ ਅਵਰ ਨਾਮ ਜਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।